आप देख रहे हैं APN web news, हर रोज एक नई खबर।
ਜੰਡਿਆਲਾ ਨਿਊ ਆਬਾਦੀ ਵਿੱਚ ਵਾਟਰ ਸਪਲਾਈ ਦਾ ਜਿਹੜਾ ਪੀਣ ਵਾਲਾ ਪਾਣੀ ਆ ਰਿਹਾ, ਉਹ ਗੰਦਾ ਆ ਰਿਹਾ, ਜਿਸ ਕਰਕੇ ਲੋਕੀ ਗੰਦਾ ਪਾਣੀ ਪੀ ਕੇ ਬਿਮਾਰ ਹੋ ਰਹੇ ਹਨ। ਪ੍ਰਸ਼ਾਸਨ ਤੋਂ ਮੰਗ ਕੀਤੀ ਜਾਂਦੀ ਹੈ ਕਿ ਪੀਣ ਵਾਲਾ ਪਾਣੀ ਸਾਫ਼ ਕੀਤਾ ਜਾਵੇ।
ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਲ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾੜੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇ ਬਜਾਏ ਆ ਤਾਂ ਨਾ ਇਹ ਕੱਪੜਾ ਲੀੜਾ ਧੋ ਹੁੰਦਾ ਆ।
ਇੱਕ ਮਿੰਟ, ਤੁਸੀਂ ਪਹਿਲਾਂ ਮਾਰ ਲਓ ਸ਼ਾਟ। ਇਹ ਕਿਹੜੇ ਪਿੰਡ ਦੇ ਵਿੱਚ ਹੈਗਾ ਪਾਣੀ ਦਾ ਜਿਹੜਾ ਗੰਦਾ ਆਉਂਦਾ ਪਿਆ ਤੁਹਾਡਾ?
ਜੰਡਿਆਲਾ, ਨੂਰ ਮਹਿਲ ਜੰਡਿਆਲਾ। ਹਾਂਜੀ, ਇਹ ਹੋਏਗਾ 20-22 ਦਿਨ।
ਕਿੰਨੇ ਦਿਨ ਤੋਂ ਪਾਣੀ ਆ ਰਿਹਾ?
ਅੱਗੇ ਵੀ 2 ਮਹੀਨੇ ਆਇਆ ਸੀ ਤਾਂ ਪਾਣੀ ਸਹੀ ਹੋ ਗਿਆ ਸੀ, ਹੁਣ ਫੇਰ ਇਹੀ ਹਾਲ ਹੋਣ ਲੱਗ ਪਿਆ।
ਸਰਕਾਰ ਨੂੰ ਇਹਦੇ ਬਾਰੇ ਕੁਝ ਦੱਸਿਆ ਪੰਚਾਇਤ ਜਾਂ ਕੋਈ ਮੁਖੀ ਪੰਚਾਇਤ ਨੂੰ?
ਹਾਂ, ਪਾ ਦਿੰਦੇ ਰੌਲਾ, ਉਦੋਂ ਸਹੀ ਹੁੰਦਾ ਹੈ, ਜਦੋਂ ਫੇਰ ਉਹ ਕਰ ਦਿੰਦੇ 15-20 ਦਿਨ।
ਇਹਦੇ ਨਾਲ ਕਿੰਨੇ ਜਣੇ ਬਿਮਾਰ ਬਿਮਾਰ ਹੋਏ ਆ ਇਸ ਟਾਈਮ?
ਬਹੁਤ ਟਾਈਫਾਇਡ ਹੋਏ ਆ, ਸੈੱਲ ਡਾਊਨ ਹੋਏ ਆ ਲੋਕਾਂ ਦੇ, ਬਹੁਤ ਬਿਮਾਰ ਆ ਦੁਨੀਆ।
ਹੁਣ ਸਰਕਾਰ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਸਰਕਾਰ ਨੂੰ ਵੀ ਪਾਣੀ ਸਾਨੂੰ ਸਹੀ ਆਉਣਾ ਚਾਹੀਦਾ।
ਪਹਿਲਾਂ ਤਾਂ ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਂ ਜੀ ਅਵਤਾਰ ਸਿੰਘ ਜੌਲ, ਜੰਡਿਆਲੀਆ ਕਹਿ ਦਿੰਦੇ ਮੈਨੂੰ।
ਕੀ ਸਮੱਸਿਆ ਆ ਰਹੀ ਪਿੰਡਾਂ ਦੇ ਵਿੱਚ ਜੋ ਕਿ ਲੋਕੀ ਬਹੁਤ ਜ਼ਿਆਦਾ ਹੀ ਪਰੇਸ਼ਾਨ ਹੋਈ ਜਾ ਰਹੇ ਆ?
ਦੇਖੋ ਜੀ, ਮੇਨ ਮੁੱਖ ਤਾਂ ਸਾਡੇ ਪੀਣ ਵਾਲੇ ਪਾਣੀ ਦੀ ਸਮੱਸਿਆ ਆ। ਜੇ ਸਾਨੂੰ ਸਾਫ਼ ਪਾਣੀ ਮਿਲੂਗਾ ਤੇ ਤਾਂ ਹੀ ਸਾਡਾ ਗੁਜ਼ਾਰਾ ਹੋਊਗਾ, ਕਿਉਂਕਿ ਪਾਣੀ ਤੋਂ ਬਿਨਾਂ ਤਾਂ ਗੁਜ਼ਾਰਾ ਹੀ ਹੈ ਨਹੀਂ, ਹੈ ਨਾ।
ਪਾਣੀ ਖਰਾਬ ਆ ਰਿਹਾ, ਕੀ ਮਸਲਾ ਹੈ ਪਾਣੀ ਦਾ?
ਪਾਣੀ ਤਾਂ ਜੀ ਪੀਣ ਵਾਲਾ ਨਹੀਂ ਹੈਗਾ, ਪੀਲੇ ਰੰਗ ਦਾ ਪਾਣੀ ਆ ਰਿਹਾ ਆ, ਜੋ ਕਿ ਦੇਖਣ ਯੋਗ ਵੀ ਹੈ ਨਹੀਂਗਾ। ਪੀਵਾਂਗੇ ਤਾਂ ਕਿਵੇਂ ਅਸੀਂ ਉਸ ਨੂੰ?
ਤੁਸੀਂ ਸਰਕਾਰ ਤੱਕ ਇਹ ਮੰਗ ਪਹੁੰਚਾਈ ਸੀ?
ਬਿਲਕੁਲ ਅਸੀਂ ਪਹੁੰਚਾਈ ਸੀ। ਅਸੀਂ ਕਈ ਵਾਰ ਜੇਈ ਸਾਹਿਬ ਨਾਲ ਵੀ ਗੱਲ ਕੀਤੀ ਆ, ਉਹਨਾਂ ਨੂੰ ਕਿਹਾ, ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਸੀ ਵੀ ਤੁਹਾਡਾ ਜਿਹੜਾ ਪਾਣੀ ਆ ਇਹ ਅਸੀਂ ਸਾਫ਼ ਦਵਾਂਗੇ, ਤੁਹਾਨੂੰ ਕਲੀਨ ਪਾਣੀ ਮਿਲੂਗਾ। ਪਰ ਥੋੜਾ ਚਿਰ ਉਹਨਾਂ ਨੇ ਕੀਤਾ, 4-5 ਮਹੀਨੇ ਸਾਫ਼ ਰਿਹਾ, ਉਸ ਤੋਂ ਬਾਅਦ ਹੁਣ ਪਿਛਲੇ ਲੰਮੇ ਸਮੇਂ ਤੋਂ ਫੇਰ ਉਹੀ ਹਾਲਾਤ ਆ, ਪਾਣੀ ਪੀਣ ਯੋਗ ਨਹੀਂ ਹੈਗਾ।
ਕਈ ਬੱਚੇ ਬਿਮਾਰ ਹੋਏ ਜਾਂ ਬਜ਼ੁਰਗ ਕੋਈ ਬਿਮਾਰ ਹੋਇਆ ਇਸ ਟਾਈਮ ਪਾਣੀ ਪੀ ਕੇ?
ਹਾਂਜੀ, ਬਿਲਕੁਲ ਹੋ ਰਿਹਾ ਆ ਜੀ, ਟਾਈਫਾਇਡ ਦੇ ਨਾਲ ਸੈੱਲ ਘਟ ਰਹੇ ਆ, ਬਹੁਤ ਹੀ ਬੁਰਾ ਹਾਲ ਆ।
ਤੇ ਜਿਹੜਾ ਜਲ ਵਿਭਾਗ ਨੂੰ ਸੂਚਿਤ ਕੀਤਾ ਗਿਆ ਸੀ ਤੁਹਾਡੇ ਵੱਲੋਂ?
ਹਾਂ ਬਿਲਕੁਲ, ਜੇਈ ਸਾਹਿਬ ਨੂੰ ਅਸੀਂ ਦੱਸਿਆ ਸੀਗਾ ਵੀ ਇਹ ਜਿਹੜਾ ਪਾਣੀ ਦੀ ਸਮੱਸਿਆ ਆ ਰਹੀ ਹੈ, ਇਹਦਾ ਕੋਈ ਪੱਕੇ ਤੌਰ ਤੇ ਹੱਲ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਸਾਫ਼ ਪਾਣੀ ਪੀਣ ਨੂੰ ਮਿਲੇ।
ਜਾਂ ਇਹ ਮਸਲਾ ਨਹੀਂ ਹੱਲ ਹੁੰਦਾ, ਅੱਗੇ ਤੁਹਾਡੀ ਕੀ ਲਾਗੂ ਹੋਊਗੀ?
ਜੇਕਰ ਉਹ ਨਹੀਂ ਸਾਡੀ ਸੁਣਵਾਈ ਕਰਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਡੀਸੀ ਸਾਹਿਬ ਤੱਕ ਵੀ ਅਪਰੋਚ ਕਰਾਂਗੇ। ਜੇ ਸਾਨੂੰ ਮੇਨ ਮੁੱਖ ਜਿਹੜਾ ਉਹਨਾਂ ਦਾ ਦਫ਼ਤਰ ਆ ਜਲ ਵਿਭਾਗ ਦਾ, ਉੱਥੇ ਜਾ ਕੇ ਸਾਨੂੰ ਝੰਡੇ ਲੈ ਕੇ ਕਾਲੇ ਅਸੀਂ ਨਾਅਰੇ ਤੇ ਧਰਨਾ ਵੀ ਲਾਉਣਾ ਪਿਆ, ਅਸੀਂ ਧਰਨਾ ਵੀ ਲਾਵਾਂਗੇ।
आप देख रहे हैं APN web news, हर रोज एक नई।